ਇਹ ਬੱਬੀ ਉਹ ਸਾਨੂੰ ਪਰ ਹੋਰ ਦਾ ਮੈਂ ਹਾਂ ਤੈਨੂੰ ਪਤਾ ਦਾ ਕਹਾਂ ਰੇਟ ਕਹਾਂ ਤਾਂ ਲੱਖਾਂ
ਕਿੰਨੇ ਦੰਦ ਆ ਇਹ? ਪੱਟ ਕੇ ਦੇਖਦਾ।
ਤੇ ਖੀਰੀ ਹੂੰ।
ਆਦਾ ਖੀਰਾ ਉਹਨੇ ਦੰਦ ਤੋੜੇ ਨੇ।
ਖੀਰ ਹੈ। ਹੂੰ ਯਾਰ ਅਗਲਾ ਕਿਤੇ ਦਾ ਬੱਚਾ ਵੇਚੀਏ
ਇਹ ਇਹ ਹਲੇ ਲਊ।
ਕਿਵੇਂ
ਨੰਬਰ ਫੋਨ ਆਇਆ ਬਣਾ
ਨਹੀਂ ਖਰਾਬ ਆ ਬਾਈ। ਇਹ ਕਿੰਨੇ ਪੈਸੇ ਦਾ ਜਾਇਜ਼?
ਇਹ ਚਾਲੀ ਹਜ਼ਾਰ ਮੰਗਿਆ ਜੀ।
ਚਾਲੀ ਦਾ ਮੰਗ ਲਿਆ।
ਤੁਸੀਂ ਦੱਸੋ ਜੀ ਹੁਣ।
ਇਹਨੇ ਨਾਲ ਕਰ ਹੰਨਾ ਭੇਡਾਂ ਯਾਰ।
ਅੱਛਾ, ਕੋਈ ਨਹੀਂ,
ਪਹਿਲਾਂ ਮੇਰੀ ਹੰਨਾ ਕੱਟਣ ਨੂੰ ਲੈਣਾ, ਇਹਨਾਂ ਕੋਈ ਹੋਰ ਕਰਨਾ ਹੈਗਾ। ਇਹਦਾ ਕੱਟਣ ਦੇ ਹਿਸਾਬ ਨਾਲ ਹੋਊਗਾ ਬਈ ਲੈਣਾ ਨਹੀਂ ਹੈਗਾ। ਇਹਨੇ ਕੋਈ ਜਦ ਸੋਹਣਾ ਲੱਗਿਆ ਉਹਨੇ ਇਹਨੇ ਵੱਡਾ ਛੱਡਣਾ ਯਾਰ। ਤੂੰ ਜਾਇਜ਼ ਦੱਸ ਯਾਰ।
ਛੱਡ ਲਿਓ ਜੀ। ਤਾਂ ਤੁਸੀਂ ਦੱਸ ਦਿਓ ਜੀ, ਤੁਸੀਂ ਦੱਸੋ। ਅਸੀਂ ਤਾਂ ਚਾਲੀ ਮੰਗ ਲਿਆ ਜੀ ਦੋਨਾਂ ਦਾ।
ਦੋਨਾਂ ਦਾ ਨਹੀਂ, ਇਕੱਲੇ ਦਾ।
ਹਾਂਜੀ, ਦੋ ਹੀ ਲੈ ਜਾਓ, ਦੋ ਹੀ ਜੋੜੀ ਹੋ।
ਦੋ ਇਹਦੇ ਪੁੱਜਣਾ ਹੁਣ ਇੱਕ
ਦੋ ਕੀ ਕਰਾਉਣੇ ਆ?
ਇਹਦਾ ਪੱਚੀ ਹਜ਼ਾਰ ਰੁਪਈਆ ਇਕੱਲੇ ਦਾ ਜੀ।
ਚਾਹੀਦਾ ਦਾ ਇੱਕ ਆ ਵੀਰੇ।
ਦੇਣਾ ਕਿੰਨੇ ਦਾ?
ਬਸ ਤੁਸੀਂ ਆਪ ਦੱਸ ਦਿਓ ਹੁਣ।
ਦਸ ਹਜ਼ਾਰ ਦੇ ਦੀਏ।
ਨਹੀਂ,
ਕੋਈ ਫਿਰ ਆ ਖੜਾ ਮਗਰ ਬਸ ਇਹ ਅੱਠ ਹੀ ਲਾਊ।
ਕੋਈ ਨਹੀਂ, ਇਹ ਤਾਂ
ਚਾਚਾ ਕੱਟਣ ਵਾਲਾ ਨਹੀਂ ਨਾ ਹੈਗਾ, ਫਿਰ ਇਹ ਰੱਖਣ ਵਾਲਾ।
ਨਹੀਂ ਫਿਰ ਆਪਾਂ ਤਾਂ ਇਹਨੇ ਕਹਿੰਦੇ ਰਾਹ ਦਾ ਬਾਤ ਕਰ ਲਾ।
ਹਾਂ, ਰਾਹ ਸਿਰ ਬੋਲ।
ਇਹਨੇ ਹੱਡਣਾ ਭੇਡਾਂ ਚ ਮੈਂ ਬੱਚੀ ਦਾ ਵੀ ਨਹੀਂ ਫਿਰ ਇਹ।
ਨਹੀਂ,
ਬਸ ਤੁਸੀਂ ਫਿਰ ਜਾਇਜ਼ ਲਾਓ ਨਾ।
ਜਾਇਜ਼ ਕਰ।
ਨਹੀਂ ਜਾਇਜ਼ ਨਹੀਂ ਯਾਰ, ਬਣਾ ਛੱਡਣਾ ਯਾਰ ਵਿਚਾਰੇ ਨੇ ਯਾਰ।
ਇਹ ਕਿਹੜਾ ਕੱਟਣ ਨੂੰ ਲੈਣਾ?
ਕੱਟਣਾ ਲੈਣਾ ਨਹੀਂ ਹੈਗਾ। ਚਲ ਇਹ ਵੀ ਹਜ਼ਾਰ ਖਾਣ ਵੱਧ ਲਾਊਗਾ ਫਿਰ ਕੁਛ ਨਹੀਂ ਹੁੰਦਾ ਜਦੋਂ ਭੇਡਾਂ ਛੱਡਣਾ। ਤੂੰ ਹਮ ਮੈਨੂੰ ਦੱਸ ਜਾਇਜ਼ ਵੀ ਨਹੀਂ ਘੱਟ ਵੱਧ ਦੇਣਾ ਨਹੀਂ ਯਾਰ ਮੈਂ।
ਕਿ ਵੀਹ ਹਜ਼ਾਰ ਤੋਂ ਘੱਟ ਦੇਣਾ ਨਹੀਂ।
ਪੱਕੀ ਗੱਲ ਹੈ ਸੌ ਮੈਂ
ਹਾਂਜੀ,
ਗਰਾਰੀ ਅੜ ਗਈ।
ਲੇਲਾ ਦੇਖੋ ਤੁਸੀਂ।
ਦੇ ਤਾਂ ਦੇਖ ਲਿਆ
ਆ ਲੇਲਾ ਚੰਗਾ ਹੈ, ਅਸੀਂ ਇਹ ਨਹੀਂ ਕਹਿੰਦੇ ਹੈਗੇ।
ਯਾਰ। ਮੇਰਾ ਤਾਂ ਅਸੀਂ ਮਾੜਾ ਕਹਿੰਦੇ
ਲੇਲਾ ਚੰਗਾ, ਅਸੀਂ ਇਹ ਨਹੀਂ ਕਹਿੰਦੇ, ਕੋਈ ਮਾੜਾ ਨਹੀਂ ਕਹਿੰਦੇ ਕੋਈ।
ਅਸੀਂ ਕਹਿੰਦੇ ਮਾੜਾ ਨਹੀਂ ਕਹਿੰਦੇ
ਅਸੀਂ
ਆਪਾਂ ਕਿਸੇ ਨੂੰ।
ਨਹੀਂ, ਨਾ ਨਾ, ਕੋਈ ਨਹੀਂ,
ਤੇਰਾ ਅਸੀਂ ਮਾੜਾ ਤਾਂ ਨਹੀਂ ਕਿਹਾ। ਜੇ ਬਾਹਰ ਨਾ ਦੇਖ ਲਿਆ
ਤੁਸੀਂ ਜਾਇਜ਼ ਲਾਓ ਜੀ।
ਤਾਂ ਹੁਣ ਵੀਹ ਦਾ ਕਹਿੰਦਾ, ਵੀਹ ਦਾ ਵੱਡਾ ਹੈ ਗਾਮੀ ਦਾ ਦੰਦ ਉਹ ਖੜਾ ਕਰ
ਇਹ ਵੀ ਇਹ ਵੀ ਬੱਚਾ ਨਹੀਂ ਗਾ ਜੀ, ਇਹਦਾ ਦਸ ਦਸ ਹਜ਼ਾਰ ਦੇ ਬੱਚੇ ਦਿੰਦੇ ਆ ਜਮਨਾ ਪਰੀ।
ਉਹ ਹੋ ਲਿਆ।
ਕੋਈ ਨਹੀਂ, ਉਹ ਤਾਂ ਕੋਈ ਨਹੀਂ,
ਇਹਦਾ ਕਹਿੰਦੇ ਫੁੱਟ ਨਹੀਂ ਆ ਗਈ, ਪੂਛ ਜੀ ਨੀ ਹੈਗੀ ਯਾਰ। ਉਹ ਵੀਹ ਉਹ ਮੰਗੀ ਜਾਂਦੇ ਨੇ। ਮੈਂ ਮਨ ਪੱਕੇ ਦਾ
ਨਾਲੇ ਵੱਡਾ ਇਹਦੇ
ਪਰ ਉਹ ਜਿਹਾ ਵੱਡਾ ਵੀ ਹੈ, ਦੰਦ ਵੀ ਉਹ ਜਿਹਾ, ਇਹਨੇ ਤਾਂ ਦੰਦ ਵੀ ਨਹੀਂ ਤੋੜੇ।
ਦੰਦ ਕੋਈ ਨਾ ਭੇਡਾਂ ਇਹਨਾਂ ਭੇਡਾਂ ਲਵਾਉਣੀਆਂ ਯਾਰ।
ਇਹਦਾ ਜਵਾਨੀ ਚ ਆ ਜੀ, ਇਹਦਾ ਜਵਾਨੀ ਚ ਆ ਜੀ।
ਇਹ ਤਾਂ ਨੇੜੇ ਤੇ ਹਟਣਾ, ਸਾਡੇ ਕੋਲ ਤਾਂ ਨੇੜੇ ਆ।
ਜਾਇਜ਼ ਕਰਕੇ ਲਾਓ, ਲੈ ਜਾਓ। ਆਪਾਂ ਵਪਾਰੀ ਬੰਦੇ ਐ ਨਹੀਂ, ਆਪਣੇ ਕੋਲੇ ਕੰਮ ਕਾਰ ਵਾਲਾ, ਅਸੀਂ ਸਾਡਾ ਫਰੂਟ ਦਾ ਕੰਮ ਹੈ
ਜੈ ਜੇ ਮਤਾ ਜਿਹੜਾ ਆਪ ਵੀ ਮੈਂ ਤਾਂ ਲੈਣੀ ਯਾਰ।
ਬਸ।
ਨਾ ਵੀ ਨਾਮਾ ਮਤਾ ਦਲਾਲ ਹੈ।
ਆਪਾਂ ਤਾਂ ਦੋਈ ਜੋੜੀ ਉਹ ਵੇਚਣੀ ਤੇ ਤੁਹਾਨੂੰ ਕਹਿਤਾ ਚੱਲ ਇੱਕ ਲੈ ਲੈ, ਇੱਕ ਲੈ ਕੇ ਜਾਣਾ, ਇੱਕ ਲੈ
ਚਲ ਇੱਕ ਇਹਨੂੰ ਗਾ ਕੇ ਇੱਕ ਦੀ ਹੈਗੀ।
ਇੱਕ ਲੈ ਜਾਓ ਫਿਰ, ਕੋਈ ਨਹੀਂ, ਵੀਹ ਹਜ਼ਾਰ ਦਾ ਦੇ ਦਾਂਗੇ।
ਵੀਹ ਦਾ ਭਾਵੇਂ ਬਹੁਤ ਨੀਚੇ ਆ ਜਾਣਗੇ ਵੀਹ ਤੋਂ ਮੈਂ ਗਿਆਰਾਂ ਹਜ਼ਾਰ ਦੇ ਦੀਏ, ਬਾਰਾਂ ਦੇ ਦੀਏ।
ਨਹੀਂ
ਨਹੀਂ ਤਾਂ ਇਹ ਦੇਣਾ ਨਹੀਂ, ਘੱਟ ਨਹੀਂ ਦੇਣਾ।
ਅੱਛਾ ਜੀ, ਵੀਹ ਤੋਂ ਘੱਟ ਦੇਣਾ ਨਹੀਂ, ਵੀਹ ਤੋਂ ਘੱਟ ਦੇਣਾ ਨਹੀਂ।
ਭਗਾਈ ਮਾਰਨ ਦਾ ਕੋਈ ਫਾਇਦਾ ਨਹੀਂ ਹੈ।
ਹਾਂ ਮੈਂ
ਘਟਾ ਦਾਂਗੇ ਹਜ਼ਾਰ ਪੰਜ ਸੌ ਘਟਾ ਦਾਂਗੇ, ਇਸ ਤੋਂ ਘੱਟ ਨਹੀਂ ਕਰਦੇ।
ਯਾਰ ਸੌ ਖਾ ਜਾ
ਨਾ ਨਾ, ਸੌ ਨਹੀਂ, ਕੋਈ ਨਹੀਂ, ਹਜ਼ਾਰ ਹਜ਼ਾਰ ਖੰਡ ਘਟਾ ਦਾਂਗੇ, ਹੋਰ ਦੱਸ।
ਸੌ ਨਹੀਂ ਖਾਂਦੇ ਹੈਗੇ, ਸੌ ਦਾ ਤਾਇਆ ਆਪਾਂ ਖਾਂਦੇ।
ਫੇਰ ਤੂੰ ਗੱਲ ਕਰਨਾ ਕੋਈ ਟਿਕਾਣੇ ਦੀ ਕਰ ਸਹੀ ਕੱਢ ਯਾਰ।
ਸਾਈ ਦੇ ਯਾਰ, ਫਿਰ ਦੇ ਦੇ ਕੀ ਸਾਈ ਦੇ, ਫੇਰ ਦੇ ਦੇ ਕੀ ਪਾਣਾ।
ਇਹ ਤਾਂ ਚੱਲੂਗਾ ਸਹੀ ਉਹਨਾਂ ਗੱਲ ਨਹੀਂ ਚੱਲਦਾ।
ਆਹੋ ਫਿਰ ਆਈ ਦੇ।
ਸੌਦਾ ਬਣ ਗਿਆ ਨੋਟ ਤੂੰ ਸੌਦਾ ਸੌਦਾ ਕਹਿ ਕੇ ਲੈਣਾ ਬਈ।
ਕੋਈ ਨਾ ਜੀ, ਉਹ ਤਾਂ ਨਾ ਨਾ ਡਰ ਨਹੀਂ ਕਰਦੇ, ਕੋਈ ਨਾ, ਸਾਡਾ ਭਾਅ ਨਾਲ ਵਿਕੂਗਾ, ਕੋਈ ਨਹੀਂ ਦੇ ਦਾਂਗੇ ਜੀ, ਕੋਈ ਨਹੀਂ।
ਨਹੀਂ ਕਿਤੇ ਮਗਰੋਂ ਠਰ ਕਰਦੇ ਵਿੱਚ ਬਥੇਰੇ ਬੰਦੇ ਹੁੰਦੇ ਨੇ। ਤੂੰ ਆਪਦਾ ਬੁਕਦਾ ਵੇਚਣਾ ਯਾਰ, ਮੇਰੇ ਕਿਤੇ ਨੂੰ ਝੇਪ ਨਿਕਲ ਵੀ ਇਹਨੇ ਬੁਕਦਾ ਲੈਣਾ, ਤੂੰ ਬੁਕਦਾ ਦੇਣਾ ਯਾਰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂ
ਨਾ ਤੇਰਾ ਲੈ ਖੋਲ ਕੇ ਦਿਆ ਦੇ, ਨਾ ਤੂੰ ਜੇਬ ਚੋਂ ਪੈਸੇ ਕੱਢੇ ਯਾਰ। ਲੈ ਫੜ
ਦੱਸੋ ਜੀ।
ਤੇਰਾਂ ਹਜ਼ਾਰ ਦਾ ਪਾ।
ਨਹੀਂ ਘੱਟ ਉਹਨੇ ਲੈ ਕੇ ਜਾਣਾ ਅਠਾਰਾਂ ਹਜ਼ਾਰ ਰੁਪਏ ਦਾ ਲੈ ਜਾਓ ਬਸ।
ਉਹ ਨ- ਇੱਕ ਮਿੰਟ, ਮੈਂ ਹਾਂ ਸ਼ਾਮੇ ਖੜ ਜਾ, ਸ਼ਾਮੇ ਨੂੰ ਜਾਣਾ ਮੇਰੇ ਕੋਲ ਵਾਲੇ ਨੂੰ, ਸ਼ਾਮੇ ਨੂੰ ਤੈਨੂੰ ਪਤਾ ਕਿੰਨੀ ਇਹ ਰੱਖ- ਇਹ ਰੱਖਣਾ ਹੈ।
ਇਦੋਂ ਹੁਣ ਕਿਹਨੂੰ ਜੀ? ਹਾਂਜੀ ਹਾਂਜੀ,
ਹੋਰ ਕੀ ਲੋੜ ਹੈ, ਸਾਡੇ ਫੁੱਟ ਨਹੀਂ ਆਇਆ ਹੈਗਾ ਮੰਡੀ ਚ ਕੋਈ ਕਾਲਾ ਦੀ ਆਇਆਗਾ।
ਉਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ।
ਹਾਂ, ਸਿੱਧੀ ਗੱਲ ਆ।
ਉਹਦੇ ਹੱਥ ਕਰ ਯਾਰ, ਜਾਂਦੀ ਵੀ ਖੁਸ਼ ਹੋ ਕੇ ਨੇ, ਮੈਂ ਫਿਰ ਅਸੀਂ ਦਸਾਂ ਲੈਵਾਂਗੇ।
ਹਾਂਜੀ ਦੱਸੋ ਜੀ।
ਹਾਂ, ਨਹੀਂ ਚੱਲ ਰਹਿਣ।
ਨਹੀਂ ਭਾਈ ਲਾਇਆ ਨਾ ਯਾਰ, ਇਹਦਾ ਕੋਈ ਧੱਕਾ ਧੱਕਾ ਕੋਈ ਨਹੀਂ।
ਹਾਂ, ਕੋਈ ਚੱਕਰ ਨਹੀਂ, ਉਹ ਧੱਕਾ ਕੋਈ ਨਹੀਂ, ਧੱਕਾ ਕੋਈ
ਜਾਂ ਚੌਦਾਂ ਹਜ਼ਾਰ ਰੱਖ ਯਾਰ।
ਨਹੀਂ ਤਾਇਆ ਹੁੰਦਾ ਪੜਤਾ। ਮੈਂ ਬਿਨਾਂ ਕਹੇ ਤੈਨੂੰ ਆ ਹੱਥ 'ਚ ਰੱਸਾ ਖੁਸ਼ ਹੋ ਕੇ ਫੜਾਉਣਾ, ਠੀਕ ਆ ਨਾ?
ਚੱਲ ਰਹਿਣ ਦੇ,
ਤੇਰਾ ਇਹ ਤੇਰਾ ਪਿਆਰ ਹੈ।
ਓਏ ਉਰੇ ਆ ਓਏ,
ਰਹਿਣ ਦੇ ਫਿਰ।
ਆਏ
ਕਿਉਂਕਿ ਚੌਦਾਂ ਹਜ਼ਾਰ ਦਾ ਲਗਾ ਲੈ ਲਿਆ ਰੱਖਣਾ ਮੁੰਡੇ ਨੇ ਯਾਰ।
ਆ ਚੌਦਾਂ ਹਜ਼ਾਰ ਲਾ ਲਾ।
ਚੌਦਾਂ ਦਾ
ਇਹ ਕਹਿੰਦਾ
ਚਲੋ ਕੋਈ ਨਹੀਂ, ਆ ਫੜ ਜਾਓ।
ਵਜਨ ਨਹੀਂ ਹੈਗੀ ਯਾਰ।
ਲੱਗ ਨਹੀਂ ਗਈ ਯਾਰ।
ਬੰਦਾ ਦੋ ਬੱਕਰੇ ਦੇ ਮਨ ਲਾਇਆ, ਤਿੰਨ ਬੱਕਰੇ ਲਾਦਾ ਲੱਖ ਰੁਪਈਆ। ਆ ਖੜੇ ਨਹੀਂ ਆ ਤੇਰੀ ਠੋਕਤੀ।
ਇਹਦੇ ਮੈਂ ਕੀ ਠੋਕ ਕੇ ਜਾਵਾਂ ਹੁਣ?
ਹਾਂ, ਉਹ ਲਾਦਾ ਸਿਮੈਂਟ ਉੱਤੇ ਕੀਲੀ ਦੇ।
ਕਿੱਥੋਂ ਕਿੱਥੋਂ ਪਤਾ ਮੇਰੇ ਕੋਲ
ਤੂੰ ਜਿਹੜਾ ਹੁਣ ਤੂੰ ਬਾਜੀ ਜਿਹੜਾ ਜਿਹੜਾ
ਹਾਂ ਤਾਇਆ, ਮੇਰੇ ਕੋਲ ਆਪਣਾ ਆਪਣੀ ਆੜਤ ਵੀ ਹੈ ਸਬਜ਼ੀ ਮੰਡੀ 'ਚ ਚੌਦਾਂ ਨੰਬਰ
ਫਿਰ ਦਵੋ
ਜਿਹੜਾ ਤੂੰ ਬਾਜੀ ਪੁੱਛ ਗਿਆ, ਫਿਰ ਤੂੰ ਮੇਰੇ ਕੋਲ ਨਿਸ਼ਾਨਾ ਹੈਗਾ।
ਫਰੂਟ ਦੀ ਆੜਤ ਆ ਆਪਣੀ। ਲੈ ਕੇ ਦੇ,
ਜੇ ਕੋਈ ਨਾ ਪੁੱਛੀ
ਜੇ ਨਹੀਂ
ਲੈ ਕੇ ਦੇ, ਲੈ ਕੇ।
ਉਹਦੇ ਹੱਥ ਕਰ ਯਾਰ, ਪਾ ਲਾ ਮੈਂ
ਰੁਪਈਆ ਸਤਾਰਾਂ ਹਜ਼ਾਰ ਦੇ ਦੀ, ਲੈ ਲਾ ਲੈ
ਤਾਂ ਰਹਿਣ ਦੋ ਫਿਰ, ਰਹਿਣ।
ਇਹ ਮਾਂ ਖੜ ਜਾ ਯਾਰ, ਖੜ ਜਾ ਲੈ, ਫੜ ਜਾ।
ਸਤਾਰਾਂ ਹਜ਼ਾਰ ਲੈ ਜਾ, ਲੈ ਲਾ।
ਤਾਇਆ ਮੇਰੀ ਗੱਲ ਸੁਣ, ਤੂੰ
ਉਹ ਨਹੀਂ ਨਹੀਂ ਨਹੀਂ, ਰਹਿਣ ਦੋ।
ਹੁਣ ਹੁਣ ਖੜ
ਖੜਾ ਰਹੂ।
ਆਪਣਾ ਤਾਇਆ ਹੈ।
ਜੀ, ਤੁਸੀਂ ਜਵਾਕ ਹੋ
ਉਹ ਆਪਣੇ
ਜਵਾਕ ਹੀ ਅਸੀਂ ਕਿਹੜਾ ਕੰਮ ਕਰਦੇ, ਸਾਡੇ ਕਿਹੜਾ, ਅਸੀਂ ਕਿਹੜਾ ਵਪਾਰ ਵਾਲੇ ਦਾ
ਆਪਾਂ ਤਾਇਆ ਤੇਰੀ ਇੱਜ਼ਤ ਕਰਦੇ
ਨਾ। ਹੁਣ
ਕੰਮ ਕਰਦੇ
ਆ, ਦੱਸ ਯਾਰ।
ਤੂੰ ਕੀ ਠੋਕੀ ਹੁਣ?
ਅਸੀਂ ਤਾਂ।
ਨਹੀਂ, ਜ਼ਿਆਦਾ ਨਾ ਲੈ ਜਾਂਦਾ, ਰਹਿਣ।
ਖੜ ਜਾ ਪੁੱਤ ਹੁਣ
ਕੋਈ ਨਹੀਂ ਵੀਰੇ, ਕੋਈ ਨਹੀਂ, ਤੈਨੂੰ
ਨਹੀਂ ਨਹੀਂ, ਜ਼ਿਆਦਾ
ਚੰਗਾ ਜੀ, ਤੂੰ ਖੜ ਜਾ।
ਮਹਿੰਗਾ ਲੱਗਦਾ, ਕੋਈ ਚੱਕਰ ਨਹੀਂ, ਆਪਾਂ ਕਿਹੜਾ ਧੱਕੇ ਨਾਲ ਦੇਣੇ ਆ।
ਉਹ ਖੜਤਾ ਯਾਰ, ਐਵੇਂ ਯਾਰ ਗਾਹ ਖੋਲ ਕੇ ਕਰਨਾ ਹੁੰਦਾ ਹੈ। ਆਪਣੇ ਭੈਣਾਂ ਦੇ ਸਾਰੇ ਲੱਗ ਲੱਗ ਗਈਆਂ ਆਪਣੇ ਬਾਰੇ ਬਾਰੇ ਯਾਰ।
ਨਹੀਂ, ਜ਼ਿਆਦਾ ਰਹਿਣ ਦੋ, ਰਹਿਣ ਦੋ, ਕੋਈ ਗੱਲ ਰਹਿਣ ਦੋ, ਕੋਈ
ਲੈ ਹੁਣ ਕੀ ਕਰਾਂ ਮੈਂ ਯਾਰ?
ਕੋਈ ਨਹੀਂ, ਰਹਿਣ ਦੋ ਤੁਹਾਡੀ ਮਰਜ਼ੀ।
ਰਹਿਣ ਦੇ।
ਕੋਈ ਨਾ, ਮੁੰਡਾ ਕਹਿੰਦਾ ਰਹਿਣ ਦੇ।
ਇਹਦਾ ਕੋਈ ਗੱਲ ਨੀ, ਮੈਂ ਆਪੇ ਖੜਾ ਦੂੰਗਾ ਉਹਨਾਂ ਖੜਾ ਦੂੰ, ਤੂੰ ਦੀ ਤੂੰ ਨਹੀਂ ਰੁਕਦਾ ਹੈਗਾ।
ਜਿਹੜਾ ਦਵੋ ਓਏ, ਕੋਈ ਭਗਾਈ ਕਰੀ ਜਾਂਦੇ ਹੋ। ਪਾ ਦੇ ਹੁਣ, ਕੀ ਕਹਿਣਾ ਉਹਦਾ ਫੜਾ ਜਾ ਲੈ ਚੱਕ ਲੈ ਵੇ ਤੇਰਾ ਸਾਢੇ ਪੰਦਰਾਂ ਹਜ਼ਾਰ ਦਾ ਤੇਰਾ
ਮੈਂ ਕਿਹਾ ਇਹ ਮਾਮਾ ਨੇ ਗੱਲ ਯਾਰ, ਮੈਂ ਤੂੰ ਬਾਂਹ ਚੱਕਦੀ
ਨਹੀਂ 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 ਤਾਇਆ, ਨਹੀਂ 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 ਦੇਣਾ।
ਭਾਰਾ ਚੁੱਪ ਕਰ ਵਧੀਆ ਹੁਣ ਭਗਾਈ ਨਾ ਕਰੀ।
ਐ ਕਰੋ, ਸੌ ਰੁਪਈਆ ਸੋਲਾਂ ਹਜ਼ਾਰ ਦੇ ਦਿਓ।
ਉਹ ਆਹ
ਉਹ ਯਾਰ
ਨਾ ਨਾ ਨਾ, ਇਹਨੇ ਵੀ
ਉਹ ਮਾਰਨਾ ਯਾਰ ਇਹ ਵਿਚਾਰਾ।
ਆ ਜਾ
ਦੇਣੇ ਨੇ ਪੈਸੇ, ਪੈਸੇ ਖੜ ਗਈ
ਮੈਂ ਬਸ ਤੈਨੂੰ ਖਾਂਦੇ ਸੀ।
ਨਾ ਭੱਜ ਕੇ ਦਿਖਾਈ ਹੁਣ ਪਾ ਲਿਆ ਬੁੜੇ ਨੇ ਜੱਫਾ ਨਾ ਹੁਣ
ਨਾ ਖਾਣ।
ਨਸ਼ਾ ਗੱਲ ਕੀ ਹੈ, ਇਹ ਯਾਰ ਨਹੀਂ ਮਾਰੇ ਹਮ ਤਾਂ ਮਾਰ ਖਾਣੇ ਪਏ ਇਹਨੇ ਘਰ ਹੜਨਾ ਭੇਡਾਂ ਚ।
ਭੱਜੇ ਇਹਨਾਂ ਨੇ ਪਾ ਲੈਣਾ। ਹਾਂ ਦੇਖ ਬੱਚਾ ਦੇ ਨੂੰ
ਇਹ ਤਾਂ ਲੈਂਦਾ ਨਹੀਂ ਭੈਣ ਚੋਦ।
ਤਾਇਆ ਤੇਰੇ ਖਰੇ ਨੂੰ ਹੱਥ ਪਾਇਆ, ਇਹ ਵੀ ਦੇਖ।
ਓਹੋ,
ਸੱਸੇ ਦੇ ਮੈਂ ਦਸ ਦਸ ਹਜ਼ਾਰ ਦੇ ਵੇਚੇ ਨੇ ਘਰੇ ਆਪਦੇ ਰੇਟ ਨੇ।
ਉਹ ਤਾਂ ਹੁਣ ਇਹ ਦਸ ਹਜ਼ਾਰ ਵਾਲਾ
ਤੂੰ ਤਾਂ ਖਾ ਲਾ, ਠੰਡੀ ਹੋ ਜੂ।
ਯਾਰ ਇਕੱਠੀ ਕਰਨਾ ਨੇ
ਸੁਣ।
ਨਹੀਂ, ਮੈਂ ਆਪਦੇ ਵੇਚੇ ਨੇ।
ਸਵਾਦ ਨਹੀਂ ਆਉਂਦਾ ਕੱਲੇ ਕੱਲੇ ਖਾ ਕੇ।
ਹੁਣ ਨਹੀਂ ਭੱਜਣ ਦਾ ਬੁੜਾ ਆਦਮੀ।
ਚੱਲ ਹੁਣ ਫਰਕ ਮਾੜਾ ਹੀ ਹੈ।
ਨਹੀਂ ਨਹੀਂ ਯਾਰ, ਬਹੁਤ ਹੈ।
ਪਰ ਰੋਟੀ ਖਾਣੀ ਹੈ ਤੈਂ ਵੀ।
ਬਸ।
ਉਹ ਕਰਦਾ
ਇੱਕ ਮਿੰਟ, ਸਾਡੇ ਬਾਅਦ ਨੂੰ ਕਰਨਾ ਮਜ਼ਦੂਰ ਲਿਖਾਈ ਆਪੇ ਕਰ ਲੂ ਇਹ।
ਹਾਂ, ਲਿਖਾਈ ਕਰਾ ਦਾਂਗੇ
ਬਸ ਠੀਕ ਆ ਯਾਰ।
ਬਸ ਸੋਲਾਂ ਆਈ, ਅਸੀਂ
ਲਿਖਾਈ ਦੀ ਹੈ।
ਉਹ ਖੜਦਾ ਜਾ, ਉਹ ਖੜਦਾ ਜਾ।
ਸੋਲਾਂ ਹਜ਼ਾਰ ਦਾ ਹੋ ਗਿਆ, ਹੋਰ ਦੱਸ।
ਐ ਤੂੰ ਤਾਂ ਬਹੁਤ ਕੁਝ ਕਹੇਗਾ, ਉਹ ਤੇਰੀਆਂ ਗੱਲਾਂ ਤੇ ਨਹੀਂ,
ਸਾਡੇ ਨਹੀਂ ਕੀ ਨਾ।
ਹਾਂ ਹਾਂ, ਦੱਸੋ।
ਤੇਰੀਆਂ ਗੱਲਾਂ ਤੇ ਨਹੀਂ। ਇਹ ਦੋ ਦਿਨ ਇੱਜ਼ਤ ਰੱਖਦਾ ਨਹੀਂ ਚਿੱਟੀਆਂ ਦੀ ਇੱਜ਼ਤ।
ਮੈਂ ਵੀ ਇਹਦੀ ਇੱਜ਼ਤ ਰੱਖਦਾ ਆ, ਸਾਡੇ ਮਲੇਰਕੋਟਲੇ ਆਉਂਦਾ ਇਹ।
ਹਾਂ, ਸਾਡੇ।
ਆ ਲੈ ਫੜ ਲਾ, ਮੈਂ ਵੀ ਮੇਰੇ ਕੋਲ ਦੇ ਆ।
ਹਾਂ, ਦੱਸੋ।
ਜਿਹੜਾ ਵੇਚਤਾ ਪਰਚੀ ਤੇਰੀ ਸੋਲਾਂ ਹਜ਼ਾਰ ਤੈਨੂੰ ਮਿਲੂ ਪੁੱਤਰਾ, ਹੋ ਗਿਆ।
ਹਾਂ,
ਭੈਣ ਚਲਾਵੇ ਪਰਚੀ ਤੇਰੀ ਹੋਊ ਸਾਰੀ।
ਹਾਂ, ਪਰਚੀ ਇਹਨਾਂ ਦੀ ਹੋਊ।
ਬਸ।
ਪਰਚੀ ਫਿਰ ਹੁਣ ਅੱਧੀ ਅੱਧੀ ਕਰਾ ਨਾ ਪਰਚੀ।
ਸਾਰੀ ਲੈ ਲੈ ਸਾਰੀ ਸਾਰੀ। ਹੁਣ ਨਾ ਭੱਜ, ਹੁਣ ਨਾ ਭੱਜ, ਹੁਣ ਨਾ ਭੱਜ, ਹੁਣ ਨਾ ਭੱਜ।
ਓਏ ਇੱਕ ਮਿੰਟ, ਹੁਣ ਦੋਨਾਂ ਪਾਸੇ ਕਿਉਂ ਮਾਰਦੇ ਆ? ਦੋਨਾਂ ਪਾਸੇ, ਇਹ ਦੋਨਾਂ ਪਾਸੇ
ਜਾਂਦੇ ਰਹਿੰਦੇ ਆ, ਕੋਈ ਨਾ।
ਪਰਚੀ ਪਰਚੀ ਛੋਟੀ ਹੋ ਜਾ
ਪਰਚੀ ਕਹਿੰਦੇ ਨੇ,
ਉਹ ਫਿਰ
ਸਾਰੀ।
ਪਰਚੀ ਦੋ ਸੌ ਆ ਲਓ ਜੀ।
ਕੀ, ਮੁੰਡਾ ਸਿਆਣਾ ਹੈ।
ਹਾਂ, ਸਾਰੇ ਲੈ ਲਾ।
ਓਏ ਉਹਨੂੰ ਚੱਲ।
ਹਾਂ, ਆਉਣ ਦੇ ਅੱਠ।
ਇਹ ਜਿਹਾ ਇਹ ਜਿਹਾ ਅੱਠ ਮੈਨੂੰ ਦਸ ਦਾ ਲੈ ਲੈ, ਦਸ ਦਾ, ਦਸ ਦਾ ਇਹਦੇ ਨਾਲ ਦਾ ਲੈਣ ਨੂੰ ਤਿਆਰ ਆ।
ਉਹ ਨਾਲੇ ਕਹਿੰਦਾ ਜੋੜੀ, ਨਾਲੇ ਕਹਿੰਦਾ ਜੋੜੀ ਬੰਨਣਾ
ਵੀਡੀਓ ਜਾਂਦੀ ਆ ਹੁਣ।
ਇਹਦੇ ਨਾਲ ਦਾ ਲੈ ਕੇ ਦੇ ਦਸ ਹਜ਼ਾਰ ਦਾ।
ਉਹ ਤਾਂ ਫਿਰ ਤੇਰੇ ਮੂੰਹ
ਪਾਓ ਛੱਡ।
ਹਾਂ ਹਾਂ, ਕੋਈ ਨਾ, ਬ-
ਆ ਕਹਿਣ ਲੱਗਾ ਪਹਿਲਾਂ
ਆ ਗੱਲ ਆ।
ਲਓ
ਉਹਨੂੰ ਫੜਾ ਦੇ, ਕੱਲਾ ਕੱਲਾ ਫੜਾ ਦੇ।
ਇੱਧਰ ਆ ਜਾ।
ਲੈ ਪੁੱਤ।
ਆ ਇੱਧਰ ਓਏ।
ਇਧਰੋਂ ਹੀ ਮੜਾ। ਲਓ ਜੀ ਲਓ।
ਦੋ, ਬਈ ਤਿੰਨ, ਚਾਰ, ਪੰਜ, ਛੇ, ਸੱਤ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ,
ਲੈ।
ਪੰਦਰਾਂ।